ਮੇਰਾ ਨਾਮ ਅਮਨਦੀਪ ਕੌਰ ਆ, ਮੈਂ ਪਿੰਡ ਜੋਧਪੁਰ, ਜ਼ਿਲ੍ਹਾ ਬਰਨਾਲਾ ਦੀ ਰਹਿਣ ਵਾਲੀ ਹਾਂ। ਅੱਜ ਮੈਂ ਤੁਹਾਨੂੰ ਆਪਣੇ ਡੇਅਰੀ ਫਾਰਮ ਬਾਰੇ ਕੁਛ ਦੱਸਣਾ ਚਾਹੁੰਦੀ ਹਾਂ। ਮੇਰੇ ਡੇਅਰੀ ਫਾਰਮ ਦੇ ਵਿੱਚ ਫਿਲਹਾਲ ਦੇ ਸਮੇਂ ਪੈਂਤੀ ਪਸ਼ੂ ਆ, ਜਿਨ੍ਹਾਂ ਵਿੱਚੋਂ ਕੁਛ ਦੁੱਧ ਦੇ ਰਹੇ ਨੇ ਅਤੇ ਕੁਛ ਛੋਟੇ ਬੱਚੇ ਅਤੇ ਕੁਛ ਅਲੱਗ ਤੋਂ ਛੋਟੀਆਂ ਵੱਛੀਆਂ ਹਨ। ਮੈਂ ਦੱਸਣਾ ਚਾਹੁੰਦੀ ਹਾਂ ਕਿ ਡੇਅਰੀ ਦਾ ਕੰਮ ਕੋਈ ਔਖਾ ਨਹੀਂ ਹੈ। ਜੇਕਰ ਸਾਡਾ ਜੇਕਰ ਅਸੀਂ ਚਾਹੁੰਦੇ ਹਾਂ, ਜੇਕਰ ਸਾਡੀ ਮਨੋ ਇੱਛਾ, ਤਾਂ ਅਸੀਂ ਕਰ ਸਕਦੇ ਆਂਗੇ। ਮੈਂ ਜਦੋਂ ਡੇਅਰੀ ਦਾ ਕੰਮ ਸ਼ੁਰੂ ਕੀਤਾ ਤਾਂ ਸਾਡੇ ਘਰ ਦੇ ਵਿੱਚ ਸਿਰਫ ਦੋ ਕੁ ਪਸ਼ੂ ਸੀਗੇ ਜਿਹੜੇ ਮੇਰੇ ਪਾਪਾ ਵੱਲੋਂ ਰੱਖੇ ਗਏ ਸਨ। ਮੈਂ ਨੋਟ ਕੀਤਾ ਵੀ ਉਹਨਾਂ ਦਾ ਕੁਝ ਜ਼ਿਆਦਾ ਦੁੱਧ ਵੀ ਨਹੀਂ ਸੀਗਾ, ਮਤਲਬ ਕਦੇ ਖੜ੍ਹ ਗਈ, ਕਦੇ ਨਹੀਂ ਖੜ੍ਹ ਗਈ। ਸਮੇਂ ਦੇ ਨਾਲ ਦੁੱਧ ਘੱਟ ਹੋਣ ਕਰਕੇ ਜਿਵੇਂ ਜਿਵੇਂ ਚੱਲਦਾ ਰਿਹਾ, ਫਿਰ ਮੈਨੂੰ ਲੱਗਿਆ ਵੀ ਇਸ ਕੰਮ ਨੂੰ ਅਸੀਂ ਬਹੁਤ ਵਧੀਆ ਕਰ ਸਕਦੇ ਹਾਂ, ਕਿ ਮੇਰੇ ਪਾਪਾ ਖੇਤੀ ਕਰਦੇ ਸੀਗੇ ਠੇਕੇ 'ਤੇ ਵਾਹਣ ਲੈ ਕੇ, ਉਹਦੇ ਵਿੱਚੋਂ ਕੁਛ ਬਚਦਾ ਵਗੈਰਾ ਵੀ ਨਹੀਂ ਸੀਗਾ, ਪਰ ਦੁੱਧ ਦੀ ਕਮਾਈ ਉਦੋਂ ਬੇਸ਼ੱਕ ਦੁੱਧ ਥੋੜ੍ਹਾ ਸੀ, ਪਰ ਇੱਕ ਇਹੋ ਜਿਹੀ ਕਮਾਈ ਸੀ ਜਿਹਦੇ ਵਿੱਚ ਸਾਡੇ ਕੋਲ ਦਸੀ ਦੇ ਦਸੀ ਪੈਸੇ ਆਉਂਦੇ ਸੀਗੇ। ਮੰਨ ਲਓ ਜਦੋਂ ਸਵੇਰੇ ਆਪਾਂ ਦੁੱਧ ਪਾਇਆ, ਨਾਲ ਦੀ ਨਾਲ ਸਾਡੇ ਕੋਲ ਪੈਸੇ ਆ ਜਾਂਦੇ ਸੀਗਾ। ਤਾਂ ਮੈਂ ਸੋਚਿਆ ਵੀ ਪੜ੍ਹਾਈ ਦੇ ਨਾਲ ਨਾਲ ਮੈਂ ਇਹ ਕੰਮ ਨੂੰ ਵੀ ਕਰ ਸਕਦੀ ਹਾਂ, ਕਿਉਂਕਿ ਸਾਡੇ ਘਰੇ ਕਮਾਈ ਦਾ ਕੋਈ ਜ਼ਿਆਦਾ ਸਾਧਨ ਨਹੀਂ ਸੀ। ਅਸੀਂ ਤਿੰਨ ਭੈਣਾਂ ਆਈਆਂ, ਮੇਰੇ ਭਰਾ ਦੀ ਡੈਥ ਹੋ ਚੁੱਕੀ ਸੀਗੀ ਅਤੇ ਪਰ ਮੇਰੇ ਪਾਪਾ ਦੀ ਉਮਰ ਜ਼ਿਆਦਾ ਸੀਗੀ, ਤਾਂ ਉਹਨਾਂ ਦੇ ਨਾਲ ਕਮਾਈ ਦੇ ਵਿੱਚ ਮਦਦ ਕਰਨੀ ਮੇਰੀ ਸ਼ੁਰੂ ਤੋਂ ਇੱਛਾ ਸੀ, ਕਿਉਂਕਿ ਕਰਨੀ ਪੈਣੀ ਸੀਗੀ। ਤਾਂ ਪੜ੍ਹਾਈ ਦੇ ਨਾਲ ਨਾਲ ਮੈਂ ਪਹਿਲਾਂ ਇੱਕ ਗਾਂ ਲੈਤੀ ਸੀ, ਜਿਹਦੇ ਵਿੱਚ ਮੈਨੂੰ ਲੱਗਿਆ ਵੀ ਮੱਝਾਂ ਨਾਲੋਂ ਜ਼ਿਆਦਾ ਆਮਦਨ ਸੀਗੀ ਉਹਦੇ ਵਿੱਚ। ਹੌਲੀ ਹੌਲੀ ਅਸੀਂ ਹੋਰ ਗਾਈਆਂ ਕੀਤੀਆਂ, ਫਿਰ ਮੇਰੀ ਗ੍ਰੈਜੂਏਸ਼ਨ ਪੂਰੀ ਹੋਈ ਅਤੇ ਹੋਰ ਵੀ ਆਪਸ਼ਨ ਸੀਗੇ ਕੈਰੀਅਰਸ ਦੇ, ਬਟ ਮੈਂ ਇਹ ਆਪਸ਼ਨ ਇਸ ਕਰਕੇ ਚੁਣਿਆ ਕਿਉਂਕਿ ਵਧੀਆ ਸੀ ਅਤੇ ਸਮੇਂ ਦੇ ਨਾਲ ਨਾਲ ਅਸੀਂ ਬਹੁਤ ਜ਼ਿਆਦਾ ਜਲਦੀ ਤਰੱਕੀ ਕਰ ਸਕਦੇ ਹਾਂ ਇਸ ਕੰਮ ਦੇ ਵਿੱਚ। ਬਹੁਤ ਲੋਕ ਕਹਿੰਦੇ ਆ ਵੀ ਕੁੜੀਆਂ ਇਹ ਕੰਮ ਕਰ ਨਹੀਂ ਸਕਦੀਆਂ, ਇਹ ਕੰਮ ਔਖਾ ਆ, ਕਿਉਂਕਿ ਇਹਦੇ ਵਿੱਚ ਸਾਨੂੰ ਗੋਹੇ ਨਾਲ ਗੋਹਾ ਹੋਣਾ ਪੈਂਦਾ ਹੈ, ਅਸੀਂ ਕਿਤੇ ਜਾ ਨਹੀਂ ਸਕਦੇ, ਆ ਨਹੀਂ ਸਕਦੇ, ਕਿਉਂਕਿ ਇਹਦੇ ਵਿੱਚ ਬੱਝਵਾਂ ਕੰਮ ਆ, ਸਵੇਰੇ ਸ਼ਾਮ ਸਾਨੂੰ ਪਸ਼ੂਆਂ ਦੇ ਵਿੱਚ ਹੀ ਰਹਿਣਾ ਪੈਂਦਾ ਆ। ਪਰ ਨਹੀਂ, ਮੈਨੂੰ ਵਧੀਆ ਲੱਗਿਆ ਇਹ ਕੰਮ ਕਰਨਾ, ਕਿਉਂਕਿ ਇਹ ਕੰਮ ਵਿੱਚ ਬਹੁਤ ਜ਼ਿਆਦਾ ਅਸੀਂ ਤਰੱਕੀ ਕਰ ਸਕਦੇ, ਜੋ ਮੈਂ ਸੋਚਿਆ ਸੀ ਆਪਣੇ ਪਰਿਵਾਰ ਲਈ ਕਰਨਾ ਹੈ, ਕਿਉਂਕਿ ਮੇਰੇ ਭਰਾ ਨੇ, ਮੈਂ ਬਹੁਤ ਚੀਜ਼ਾਂ ਸੋਚੀਆਂ ਸੀ, ਮੇਰੇ ਮੰਮੀ ਪਾਪਾ ਨੂੰ ਮੈਂ ਆਹ ਵੀ ਲੈ ਕੇ ਦੇਣਾ, ਆਹ ਚੀਜ਼ ਜਿਹੜੀਆਂ ਸਾਡੇ ਬੇਸਿਕ ਸਹੂਲਤਾਂ ਚਾਹੀਦੀਆਂ ਸੀ ਘਰੇ, ਤਾਂ ਉਹ ਚੀਜ਼ਾਂ, ਉਹ ਸੁਪਨੇ ਜਿਹੜੇ ਮੈਂ ਸੋਚੇ ਸੀ, ਸਿਰਫ ਇਸ ਕੰਮ ਨੇ ਨੇ ਮੇਰੇ ਪੂਰੇ ਕੀਤੇ ਨੇਗੇ। ਉਸ ਤੋਂ ਬਾਅਦ ਮੈਂ ਹੌਲੀ ਹੌਲੀ, ਮਤਲਬ ਕਿਸੇ ਨੇ ਕੁਛ ਕੁ ਦਿੱਕਤਾਂ ਆਈਆਂ ਪਸ਼ੂਆਂ ਦੇ ਫਾਰਮ ਵਿੱਚ, ਗਾਈਆਂ ਜ਼ਿਆਦਾ ਬਿਮਾਰ ਹੁੰਦੀਆਂ ਸੀ, ਕਿਉਂਕਿ ਮੈਨੂੰ ਜ਼ਿਆਦਾ ਇੰਨੀ ਨੌਲੇਜ ਨਹੀਂ ਹੈਗੀ ਸੀਗੀ। ਫਿਰ ਮੈਨੂੰ ਕਿਸੇ ਨੇ ਸੁਜੈਸਟ ਕੀਤਾ ਵੀ ਤੁਸੀਂ ਡੇਅਰੀ ਵਿਭਾਗ ਤੋਂ ਟ੍ਰੇਨਿੰਗ ਲਓ। ਮੈਂ ਪੰਦਰਾਂ ਦਿਨ ਦੀ ਟ੍ਰੇਨਿੰਗ ਲੈਤੀ, ਉੱਥੇ ਮੈਂ ਬਹੁਤ ਚੀਜ਼ਾਂ ਸਿੱਖੀਆਂ। ਮਤਲਬ ਉੱਥੇ ਜਾ ਕੇ ਪਤਾ ਲੱਗਿਆ ਵੀ ਬੇਸ਼ੱਕ ਮੈਂ ਇਹ ਕੰਮ ਕਰ ਰਹੀ ਹਾਂ, ਪਰ ਇਹ ਕੰਮ ਦੇ ਵਿੱਚ ਬਹੁਤ ਜ਼ਿਆਦਾ ਥਾਵੇਂ ਮੈਂ ਗਲਤ ਸੀ, ਕਿਉਂਕਿ ਮੈਨੂੰ ਪਤਾ ਨਹੀਂ ਸੀਗਾ ਜਿਵੇਂ ਪਸ਼ੂ ਨੂੰ ਕੀ ਦੇਣਾ ਹੈ, ਉਹਦੀ ਮਤਲਬ ਡਾਈਟ ਮੇਨਟੇਨੈਂਸ ਕਿੱਦਾਂ ਹੋਣੀ ਚਾਹੀਦੀ ਹੈ, ਕੀ ਕੀ ਸਮੇਂ 'ਤੇ ਉਹਨੂੰ ਕਿਹੜੀ ਚੀਜ਼ ਚਾਹੀਦੀ ਹੈ, ਕੀ ਉਹਦੀਆਂ ਜ਼ਰੂਰਤਾਂ ਨੇਗੀਆਂ, ਜਾਂ ਮੇਨਲੀ ਬਰੀਡ ਬਾਰੇ, ਕਿਉਂਕਿ ਮੈਂ ਕੰਮ ਕਰ ਰਹੀ ਸੀ, ਮੇਰੇ ਕੋਲ ਦੁੱਧ 'ਤੇ ਬਹੁਤ ਘੱਟ ਚੱਲ ਰਹੀਆਂ ਸੀਗੀਆਂ ਗਾਈਆਂ। ਉੱਥੇ ਜਾ ਕੇ ਸਿੱਖਿਆ ਤਾਂ ਮੈਂ ਲੋਨ ਲੈਤਾ, ਉਹਨਾਂ ਨੇ ਮੇਰੇ ਲੋਨ ਲੈਣ ਵਿੱਚ ਬਹੁਤ ਮਦਦ ਕੀਤੀ। ਬਹੁਤ ਲੋਕ ਕਹਿੰਦੇ ਆ ਵੀ ਲੋਨ ਨਹੀਂ ਮਿਲਦਾ, ਬਟ ਕਈ ਥਾਵੇਂ ਸਾਨੂੰ ਵੀ ਸਹੀ ਹੋਣਾ ਚਾਹੀਦਾ ਹੈਗਾ। ਡੇਅਰੀ ਵਿਭਾਗ ਡਿਪਾਰਟਮੈਂਟ ਨੇ ਮੇਰੀ ਬਹੁਤ ਜ਼ਿਆਦਾ ਮਦਦ ਕੀਤੀ ਹੈ। ਸੱਤ ਦਿਨਾਂ ਦੇ ਵਿੱਚ ਵਿੱਚ ਮੇਰੇ ਲੋਨ ਕਲੀਅਰ ਹੋ ਗਿਆ ਸੀ ਅਤੇ ਮੈਂ ਲੋਨ ਲੈਤਾ ਅਤੇ ਮੈਂ ਹੋਰ ਗਾਈਆਂ ਲੈਤੀਆਂ। ਉੱਥੇ ਗਾਈਆਂ ਦੀ ਚੋਣ ਕਰਨ ਸਮੇਂ ਮੈਂ ਵਧੀਆ ਬਰੀਡਿੰਗ 'ਤੇ ਕੰਮ ਕੀਤਾ ਅਤੇ ਵਧੀਆ ਬਰੀਡ ਦੀਆਂ ਗਾਈਆਂ ਲੈਤੀਆਂ, ਜਿਨ੍ਹਾਂ ਦਾ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ।
ਇੱਕ ਮੇਰੇ ਕੋਲੇ ਪਹਿਲਾਂ ਗਾਈਆਂ ਸੀ ਜਿਹੜੀਆਂ ਸੇਮ ਖੁਰਾਕ ਖਾ ਕੇ ਮੇਰੇ ਕੋਲੇ ਵੀਹ ਜਾਂ ਬਾਈ ਲੀਟਰ ਦੁੱਧ ਕੱਢ ਰਹੀਆਂ ਸੀ, ਪਰ ਜਿਹੜੀਆਂ ਚੀਜ਼ਾਂ ਮੈਂ ਟ੍ਰੇਨਿੰਗ ਦੇ ਦੌਰਾਨ ਸਿੱਖੀਆਂ ਤੇ ਉਹ ਸਿੱਖ ਕੇ ਮੈਂ ਉਹਦੇ ਅਨੁਸਾਰ ਪਸ਼ੂ ਖਰੀਦੇ, ਉਹੀ ਗਾਈਆਂ ਨੇ ਮੇਰੇ ਕੋਲੇ ਚਾਲੀ ਪੰਤਾਲੀ ਲੀਟਰ ਦੁੱਧ ਕੱਢਿਆ ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਮਤਲਬ ਮੇਰੇ ਕਿੱਤੇ ਵਿੱਚ ਹੋਰ ਜ਼ਿਆਦਾ ਮੁਨਾਫਾ ਹੋਇਆ। ਟ੍ਰੇਨਿੰਗ ਲੈਣ ਤੋਂ ਬਾਅਦ ਮਤਲਬ ਵੀ ਸ਼ੈੱਡ ਦੀ ਡਾਇਰੈਕਸ਼ਨ ਦੱਸੀ ਡਿਪਾਰਟਮੈਂਟ ਨੇ ਵੀ ਮੈਨੂੰ ਇਹਦੇ ਅਕੋਰਡਿੰਗ ਕਰਨਾ ਚਾਹੀਦਾ, ਫਿਰ ਮੈਂ ਸ਼ੈੱਡ ਪਾਇਆ। ਇਹ ਵੀ ਡਿਪਾਰਟਮੈਂਟ ਜਿਵੇਂ ਮੇਰੀ ਹੈਲਪ ਕੀਤੀ, ਦੱਸਿਆ ਵੀ ਇਹ ਡਾਇਰੈਕਸ਼ਨ ਹੋਣੀ ਚਾਹੀਦੀ ਹੈ, ਉਹਦੇ ਅਕੋਰਡਿੰਗ ਬਣਾਇਆ, ਉਹ ਵੀ ਵਧੀਆ ਸੀਗਾ। ਮਤਲਬ ਕਿ ਨਾਲੇ ਦਿਨ ਮੈਂ ਕਹਿਣਾ ਚਾਹੁੰਦੀ ਹਾਂ ਵੀ ਜੇ ਤੁਸੀਂ ਆਉਣ ਵਾਲੇ ਯੂਥ, ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਬਹੁਤ ਵਧੀਆ ਕੰਮ ਆ, ਤੁਸੀਂ ਕਰੋ, ਮਿਹਨਤ ਕਰੋ। ਪਰ ਮੈਂ ਹਾਂ ਕਹਿੰਦੀ ਹਾਂ ਵੀ ਇੱਕ ਦੂਜੇ ਨੂੰ ਦੇਖਾ ਵੇਖਣਾ, ਤੁਸੀਂ ਸਿੱਖੋ ਕੰਮ ਨੂੰ, ਪਹਿਲਾਂ ਸ਼ੁਰੂ ਤੋਂ ਸਿੱਖੋ ਵੀ ਕੀ ਕੰਮ ਆ, ਇਹਦੀਆਂ ਕਮੀਆਂ ਨੂੰ ਜਾਣੋ ਤੇ ਇਹਨਾਂ ਨੂੰ ਸੁਧਾਰੋ। ਇਹ ਕੰਮ ਬਹੁਤ ਵਧੀਆ, ਜੇ ਅਸੀਂ ਕਰਾਂਗੇ, ਜੋ ਅਸੀਂ ਸੋਚਿਆ ਅਸੀਂ ਕਰ ਸਕਦੇ ਹਾਂ ਆਪਦੇ ਸੁਪਨੇ, ਅਸੀਂ ਆਪਣੇ ਪਰਿਵਾਰ ਵਿੱਚ ਰਹਿ ਕੇ ਇਹ ਕੰਮ ਨੂੰ ਵਧੀਆ ਕਰ ਸਕਦੇ ਹਾਂ। ਇਹ ਕੰਮ ਇੱਕ ਬੰਦਾ ਨਹੀਂ ਕਰ ਸਕਦਾ। ਜੇ ਆਪਾਂ ਸੋਚੀਏ ਵੀ ਮੈਂ ਇਕੱਲੀ ਇਹ ਕੰਮ ਨੂੰ ਕਰ ਸਕਦੀ ਹਾਂ ਵੀ ਜਾਂ ਨਹੀਂ, ਇਸ ਕੰਮ ਵਿੱਚ ਬਹੁਤ ਜ਼ਿਆਦਾ ਲੋਕਾਂ ਦੀ ਲੋੜ ਹੈ, ਜ਼ਿਆਦਾ ਸਾਥ ਚਾਹੀਦਾ ਸਾਨੂੰ। ਮਤਲਬ ਜਿਵੇਂ ਅਸੀਂ ਫੀਡ ਲੈ ਕੇ ਆਉਂਦੇ ਹਾਂ, ਉਹਨਾਂ ਦਾ ਯੋਗਦਾਨ ਚਾਹੀਦਾ ਸਾਨੂੰ, ਸਹੀ ਫੀਡ ਦੀ ਚੋਣ ਕਰਨੀ ਚਾਹੀਦੀ ਆ, ਕਿੱਥੇ ਅਸੀਂ ਦੁੱਧ ਪਾਉਣਾ, ਉਹ ਸਹੀ ਬੰਦੇ ਦੀ ਚੋਣ ਕਰਨੀ ਚਾਹੀਦੀ ਹੈਗੀ ਆ। ਹੋਰ ਬਹੁਤ ਚੀਜ਼ਾਂ ਜਿਹੜੀਆਂ ਸਾਨੂੰ ਸਿੱਖ ਕੇ ਤੇ ਇੱਕ ਪਰਿਵਾਰ ਦਾ ਬਹੁਤ ਯੋਗਦਾਨ ਆ। ਜੇਕਰ ਤੁਹਾਡਾ ਪੂਰਾ ਪਰਿਵਾਰ ਤੁਹਾਡੇ ਸਾਥ ਦੇ ਰਿਹਾ ਨਾ ਤੁਹਾਡੇ ਨਾਲ, ਤੁਸੀਂ ਇਹ ਕੰਮ ਨੂੰ ਬਹੁਤ ਵਧੀਆ ਕਰ ਸਕਦੇ ਹੋ। ਧੰਨਵਾਦ ਜੀ।